ਬੰਦੇ ਸੁਣਦੇ ਵੀ ਆ, ਮੈਨੂੰ ਤੁਹਾਡੇ ਕੋਲ ਕੱਲਾ ਵੀ ਫੋਨ ਕਰੂਗਾ ਤੇ ਉਹਨੂੰ ਸਮਾਨ ਪਹੁੰਚੂਗਾ। ਕੋਈ ਗੱਲ ਨਹੀਂ, ਕੋਈ ਨਹੀਂ, ਤੂੰ ਵੰਡ ਹੋਰ ਲੈ ਜੀ। ਮੈਂ ਤੇ ਕੱਲੇ ਕੱਲੇ ਨੂੰ ਪੁੱਛਣ ਡਿਆ ਕੀ ਚਾਹੀਦਾ ਤੇ ਲੈ ਜਾਓ, ਕੋਈ ਗੱਲ ਨਹੀਂ। ਨਹੀਂ ਨਹੀਂ, ਮੈਂ ਟੈਨਸ਼ਨ ਕਾਹਦੀ ਮਤਲਬ ਕਿ ਸਰ ਜੂਗਾ। ਹੋਰ ਚਾਹੀਦਾ ਹੋਇਆ ਤਾਂ ਸਾਨੂੰ ਪਹਿਲਾਂ ਦੱਸ ਦਿਓ, ਤੁਹਾਨੂੰ ਭਾਵੇਂ
ਲੈਣ ਨੂੰ ਤਾਂ ਸਾਰੇ ਆ ਜਾਂਦੇ, ਕੋਈ ਦੇਣ ਨੂੰ ਤੇ ਆਵੇ।
ਉਹ ਦੇਣ ਡਿਆ ਮੈਂ ਕੌਣ ਆ।
ਉਹ ਦੇਣ ਵਾਲੇ ਹੋਈ ਜਾਂਦੇ। ਵੀਰ ਜੀ, ਕਿੱਡੀ ਵੱਡੀ ਗੱਲ, ਉਨੱਤੀ ਤਰੀਕ ਤੋਂ ਲੱਗੇ ਆ।
ਜਦੋਂ ਜਿਹਨੂੰ ਲੋੜ ਹੈ ਇੱਥੇ ਆਓ, ਲੈ ਜਾਓ ਸਾਡੇ ਕੋਲ। ਦੋਸਤੋ, ਜਿੱਥੇ ਅਸੀਂ ਕੈਂਪ ਲਾਇਆ ਨਾਨਕਪੁਰੇ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਪੂਰੀ ਟੀਮ ਦੇ ਨਾਲ ਖੜੇ ਆ। ਨੌਜਵਾਨ ਸਵੇਰ ਤੋਂ ਕੰਮ ਕਰ ਰਹੇ ਆ। ਇਹ ਰਾਜਨ ਹੋਣੀ ਫੀਲਡ ਦੇ ਵਿੱਚ ਜਾ ਕੇ ਸਾਰਾ ਜਿੱਥੇ ਜਿੱਥੇ ਵੀ ਇਹਨਾਂ ਕੋਲ ਸਪਲਾਈ ਹੋ ਰਿਹਾ, ਕੋਈ ਦੁੱਧ ਆ, ਰਸ ਆ, ਲੰਗਰ ਆ, ਉਹ ਪਹੁੰਚਾ ਰਹੇ ਆ। ਇਹ ਰੋਬਿਨ ਹੈ, ਬਾਕੀ ਟੀਮ ਹੈ ਇੱਥੇ, ਬਜ਼ੁਰਗ ਸਾਡੇ ਨੇ, ਭਰਾ ਨੇ ਸਾਡੇ, ਉਹ ਇੱਥੇ ਸਵੇਰ ਦਾ ਲੰਗਰ ਜਿਹੜਾ ਚੱਲ ਰਿਹਾ ਔਰ ਗੁਰੂ ਦੀ ਕਿਰਪਾ ਦੇ ਨਾਲ ਅਟੁੱਟ ਜਿਹੜਾ ਉਹ ਲੰਗਰ ਵਰਤ ਰਿਹਾ। ਲੋਕ ਡੇਰਿਆਂ ਤੋਂ ਆ ਕੇ ਛਕ ਵੀ ਰਹੇ ਔਰ ਲੈ ਕੇ ਵੀ ਜਾ ਰਹੇ ਆ। ਔਰ ਉਹਦੇ ਨਾਲ ਨਾਲ ਜਿਹਨੇ ਯੋਗਦਾਨ ਪਾਇਆ, ਪਹਿਲਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ। ਜਲੰਧਰ ਤੋਂ ਸਾਡੇ ਲਈ ਇੱਥੇ ਚਾਲੀ ਕੁਇੰਟਲ ਸਵੇਰੇ ਦੁੱਧ ਲੈ ਕੇ ਆਏ ਸੀਗੇ ਸਪੈਸ਼ਲ, ਇੱਥੇ ਸਾਨੂੰ ਉਹ ਦੁੱਧ ਦੇ ਕੇ ਗਏ ਆ। ਉਹਦੇ ਨਾਲ ਨਾਲ ਬੰਗਲੌਰ ਤੋਂ ਇੱਕ ਸਾਡੇ ਅਵਨੀਤ ਸਿੰਘ ਬੱਬੀ ਨੇ, ਉਹਨਾਂ ਅੱਜ ਸਾਨੂੰ ਤਰਪਾਲਾਂ ਜਿਹੜੀਆਂ ਪੰਜਾਹ ਦਿੱਤੀਆਂ ਲੈ ਕੇ, ਤੀਹ ਦੇ ਕਰੀਬ ਉਹਨਾਂ ਤਰਪਾਲਾਂ ਜਿਹੜੀਆਂ ਸਾਨੂੰ ਲੈ ਕੇ ਦਿੱਤੀਆਂ ਨੇ। ਔਰ ਉਹਦੇ ਨਾਲ ਤੇਜਵੀਰ ਸਿੰਘ, ਭਾਵਨਾ ਮਲਕ ਤੇ ਅਰੁਣ ਮਲਕ, ਉਹ ਸਾਡੀਆਂ ਮਾਵਾਂ ਭੈਣਾਂ ਲਈ ਸੈਨੇਟਰੀ ਪੈਡ ਦੀਆਂ ਜਿਹੜੀਆਂ ਉਹ ਕਿੱਟਾਂ ਲੈ ਕੇ ਆਏ ਨੇ ਇੱਥੇ। ਔਰ ਸਾਡੇ ਨੌਜਵਾਨ ਇੱਥੇ ਖੜੇ ਨੇ, ਪ੍ਰਿੰਸ ਹੈ, ਰਮਨ ਹੈ, ਲਾਲੀ ਹੈ, ਗੋਪੀ ਹੈ, ਇਹਨਾਂ ਇਹਨਾਂ ਦੇ ਦੋਸਤ ਨੇ ਕੋਈ ਐਨ ਆਰ ਆਈ, ਉਹਨਾਂ ਦੀ ਹੈਲਪ ਦੇ ਨਾਲ ਅੱਜ ਇੱਥੇ ਤਰਪਾਲਾਂ ਤੇ ਮੱਛਰਦਾਨੀਆਂ ਤੇ ਰੇਨਕੋਟ ਜਿਹੜੇ ਉਹ ਬਰਸਾਤਾਂ ਕਰਕੇ ਇੱਥੇ ਵੰਡੇ ਨੇ। ਇਹ ਅੱਜ ਆਪਣੀ ਸੇਵਾ ਇਹ ਨਹੀਂ ਵੀ ਇੱਥੇ ਦੇ ਕੇ ਚਲੇ ਗਏ ਨੇ, ਇੱਥੇ ਕੋਲ ਖਲੋ ਕੇ ਸਾਡੇ ਨਾਲ ਇਹ ਸੇਵਾ ਨਿਭਾ ਰਹੇ ਨੇ। ਔਰ ਇਹ ਮੈਂ ਦੱਸਣਾ ਚਾਹੁੰਦਾ, ਇਹਨਾਂ ਆਪ ਹੀ ਸਾਨੂੰ ਕਿਹਾ ਜੀ ਸਾਡੇ ਐਨ ਆਰ ਆਈ ਦੋਸਤ ਨੇ ਜਾਂ ਸਾਡੇ ਰਿਸ਼ਤੇਦਾਰ ਨੇ, ਉਹਨਾਂ ਸਾਨੂੰ ਭੇਜਿਆ ਸੇਵਾ ਕਰ ਕਰਕੇ ਆਓ। ਮੈਂ ਅੱਗੇ ਬਾਰ-ਬਾਰ ਇੱਕ ਗੱਲ ਕਹਿਣਾ, ਜ਼ਰੂਰੀ ਨਹੀਂ ਸੇਵਾ ਜਿਹੜੀ ਉਹ ਪੈਸੇ ਦੇ ਨਾਲ ਤੇ ਕਿਸੇ ਨੂੰ ਚੀਜ਼ ਲੈ ਕੇ ਦੇ ਨਾਲ ਦੇਣੀ ਹੁੰਦੀ ਆ। ਕਿਸੇ ਨੂੰ ਹੌਸਲਾ ਦੇਣਾ ਵੀ ਬੜੀ ਵੱਡੀ ਸੇਵਾ, ਕਿਸੇ ਦਾ ਸਾਥ ਦੇਣਾ ਵੀ ਬੜੀ ਵੱਡੀ ਸੇਵਾ, ਔਰ ਉਸ ਤੋਂ ਵੱਡੀ ਸੇਵਾ ਕਿਸੇ ਦਾ ਜਰੀਆ ਬਣ ਜਾਣਾ। ਮਤਲਬ ਇਹ ਦੇਣਾ ਚਾਹਣ, ਇਹ ਲੈਣਾ ਚਾਹਣ ਤੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ, ਇੱਕ ਦੂਜੇ ਨੂੰ ਜਾਣਦੇ ਨਹੀਂ, ਤੁਸੀਂ ਉਹਦੀ ਕਨੈਕਟੀਵਿਟੀ ਉਹਨੂੰ ਮਿਲਾ ਹੀ ਦਿਓ ਤੇ ਇਹ ਵੀ ਬੜਾ ਵੱਡਾ ਜਰੀਆ ਵਾ। ਇਹਦੇ ਨਾਲ ਨਾਲ ਸਾਰ ਹਰਵੰਤ ਸਿੰਘ ਸੰਧੂ ਨੇ ਯੂ ਐਸ ਏ ਤੋਂ, ਉਹਨਾਂ ਨੇ ਇੱਥੇ ਭੇਜੀ ਸੀ ਆਪਣੀ ਟੀਮ। ਲਵਪ੍ਰੀਤ ਆਇਆ ਸੀਗਾ ਧਾਰੀਵਾਲ ਤੋਂ ਨੇ, ਇੱਥੇ ਲਾਗੇ ਹੀ ਪਿੰਡ ਹੈ ਕੋਈ, ਉਹ ਚੌਕਰ ਤੇ ਇੱਕ ਤੂੜੀ ਜਿਹੜੀ ਉਹ ਟਰਾਲੀ ਦੀ ਦੇ ਕੇ ਗਏ ਨੇ ਇੱਥੇ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਹੈ। ਔਰ ਉਹਦੇ ਨਾਲ ਨਾਲ ਇੱਕ ਵੱਡੀ ਜਿਹੜੀ ਮੁਸ਼ਕਲ ਆ ਰਹੀ ਹੈ, ਜਿਹੜੀਆਂ ਮੈਂ ਚੀਜ਼ਾਂ ਕਹਿੰਦਾ ਸੀਗਾ ਕਿ ਜਦੋਂ ਜਦੋਂ ਪਾਣੀ ਲੱਥਣਾ, ਜਦੋਂ ਜਦੋਂ ਹਾਲਾਤ ਥੋੜ੍ਹੇ ਥੋੜ੍ਹੇ ਲੋਕਾਂ ਨੂੰ ਲੱਗਣਾ ਠੀਕ ਹੋਣੇ, ਹਾਲਾਤ ਅਸਲ ਦੇ ਵਿੱਚ ਉਸ ਤੋਂ ਬਦਤਰ ਹੋਣੇ ਸ਼ੁਰੂ ਹੋ ਜਾਣੇ ਆ। ਇੱਥੇ ਅੱਜ ਬਹੁਤ ਸਾਰੀ, ਅੱਜ ਮੈਂ ਮੈਡੀਕਲ ਟੀਮ ਇੱਕ ਸੱਦੀ ਸੀ, ਸਾਨੂੰ ਆਪ ਹੀ ਉਹਨਾਂ ਅਪਰੋਚ ਕੀਤੀ ਈ ਐਮ ਸੀ ਹਸਪਤਾਲ ਵਾਲਿਆਂ, ਦੋ ਗੱਡੀਆਂ ਉਹਨਾਂ ਦਵਾਈਆਂ ਭਰ ਕੇ ਸਾਰਾ ਕੁਝ, ਜੇ ਮੈਡੀਕਲ ਫੈਸਿਲਿਟੀ ਵੀ ਕਿਸੇ ਨੂੰ ਚਾਹੀਦੀ ਹੈ ਇਹਨਾਂ ਦਿਨਾਂ ਦੇ ਵਿੱਚ ਤੇ ਉਹ ਫ੍ਰੀ ਦੇਣ ਨੂੰ ਤਿਆਰ ਨੇ। ਔਰ ਬਹੁਤ ਸਾਰੀਆਂ ਮਾਵਾਂ ਭੈਣਾਂ ਨੇ ਅੱਜ ਇੱਥੇ ਆਪਣਾ ਚੈੱਕਅਪ ਕਰਾਇਆ, ਬਜ਼ੁਰਗਾਂ ਨੇ ਚੈੱਕਅਪ ਕਰਾਇਆ ਔਰ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਇਹਨਾਂ ਦਿਨਾਂ ਕਰਕੇ ਆ ਗਈਆਂ, ਜਿਹ 'ਚ ਕੋਲੈਸਟਰੋਲ ਹੈ, ਯੂਰੀਆ ਵੱਧ ਰਿਹਾ, ਬੀਪੀ, ਹਾਰਟ ਬੀਟ, ਬੁਖਾਰ, ਖਾਰਸ਼, ਕੰਨਾਂ 'ਚ ਦਰਦ ਹੈ, ਸ਼ੂਗਰ ਹੈ, ਏਅਰ ਡ੍ਰੌਪ ਚਾਹੀਦੇ ਸੀਗੇ, ਆਈ ਡ੍ਰੌਪ ਚਾਹੀਦੇ ਸੀਗੇ। ਉਹਨਾਂ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਸਵੇਰ ਤੋਂ ਜਿਹੜੀ ਇੱਥੇ ਉਹਨਾਂ ਦੀ ਗਿਆਰਾਂ ਬਾਰਾਂ ਵਜੇ ਤੋਂ ਟੀਮ ਆ ਕੇ ਬਹਿ ਜਾ ਕਰੂਗੀ ਆਪਣੀਆਂ ਗੱਡੀਆਂ ਲੈ ਕੇ। ਔਰ ਦੁੱਖ ਪਤਾ ਕੀ ਹੈ, ਕਈ ਬਜ਼ੁਰਗ ਇੱਥੇ ਬਿਮਾਰ ਨੇ, ਇੱਕ ਮਾਤਾ ਜੀ ਉਹਨਾਂ ਨੇ ਕਿਹਾ ਵੀ ਤੁਹਾਡੀ ਰਿਕੁਆਇਰਮੈਂਟ ਹੈ, ਤੁਹਾਨੂੰ ਹਸਪਤਾਲ ਲੈ ਕੇ ਜਾਣਾ, ਅਸੀਂ ਫ੍ਰੀ ਇਲਾਜ ਕਰਾਂਗੇ, ਪਰ ਕਿਸੇ ਦਾ ਘਰ ਛੱਡਣ ਨੂੰ ਹੀ ਜੀਅ ਨਹੀਂ ਕਰਦਾ। ਮਤਲਬ ਇਹਨਾਂ ਹਾਲਾਤਾਂ ਦੇ ਵਿੱਚ ਵੀ ਘਰ ਨਹੀਂ ਆਪਣਾ ਛੱਡ ਰਹੇ। ਮੈਂ ਰਾਜਨ, ਕੱਲ੍ਹ ਮੈਂ ਰੋਬਿਨ ਦਾ ਦੱਸਿਆ ਸੀ, ਅੱਜ ਮੈਂ ਇਹਦਾ ਦੱਸਣ ਲੱਗਾ। ਅੱਜ ਲੰਘਦੇ ਲੰਘਦੇ ਇਹਦੇ ਮਦਰ ਨੂੰ ਅਸੀਂ ਦੇਖਿਆ, ਮੰਦਰ ਸਾਰੀ ਲੇਡੀਜ਼ ਉੱਥੇ ਇਕੱਠੀਆਂ ਹੋਈਆਂ, ਸਾਡੀ ਮਾਵਾਂ ਭੈਣਾਂ, ਔਰ ਮੇਰਾ ਖਿਆਲ ਅੰਦਰ ਜਾ ਕੇ ਮੈਂ ਗਿਆ ਤੇ ਮੈਨੂੰ ਪਤਾ ਲੱਗਾ ਇਹਦੇ ਮਾਤਾ ਜੀ ਆ, ਉਹ ਬਿਮਾਰ ਸੀਗੇ, ਬੀਪੀ ਉਹਨਾਂ ਦਾ ਹਾਈ ਹੋਇਆ ਪਿਆ ਸੀਗਾ, ਟੈਨਸ਼ਨ ਇੰਨੀ ਜ਼ਿਆਦਾ ਸੀ ਤੇ ਉਹ ਵਿਚਾਰਾ ਸੇਵਾ ਨਿਭਾ ਰਿਹਾ। ਇਸ ਤੋਂ ਵੱਡਾ ਜਜ਼ਬਾ ਕੀ ਹੋ ਸਕਦਾ ਯਾਰ ਪੰਜਾਬੀਆਂ ਦਾ, ਹੋਰ ਮਤਲਬ ਇਸ ਤੋਂ ਵੱਡੀ ਕੀ ਆ ਕੀ ਮਿਸਾਲ ਪੈਦਾ ਜਿਹੜੀ ਕੀਤੀ ਜਾ ਸਕਦੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭੈਣ ਮੇਰੀ ਇਹ ਤੁਹਾਨੂੰ ਹੋਇਆ ਕੀ ਆ? ਮੈਨੂੰ ਕਹਿੰਦੇ ਵੀ ਮੈਨੂੰ ਟੈਨਸ਼ਨ ਲੱਗ ਗਈ ਆ ਵੀ ਮੇਰੀਆਂ ਛੱਤਾਂ ਜਿਹੜੀਆਂ ਚੋਣ ਡਈਆਂ ਨੇ, ਥੱਲੇ ਸਮਾਨ ਹੈ, ਮਤਲਬ ਇੰਨਾ ਮੁਸ਼ਕਲ ਨਾਲ ਬਣਾਇਆ ਹੁੰਦਾ, ਮੈਂ ਜ਼ਿੰਦਗੀ 'ਚ ਸੰਘਰਸ਼ ਬੜਾ ਕੀਤਾ। ਪਹਿਲਾਂ ਮੈਨੂੰ ਪੋਲੀਓ ਸੀਗਾ ਮੇਰੀ ਲੱਤ ਨੂੰ, ਉਸ ਤੋਂ ਬਾਅਦ ਆ ਮੇਰਾ ਚੂਲਾ ਮਤਲਬ ਡਿੱਗ ਕੇ ਟੁੱਟ ਗਿਆ, ਤੇ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੇ ਸਰਕਾਰ ਨੂੰ ਕਹਿੰਦਾ, ਮੈਂ ਫਿਰ ਕਹਿੰਦਾ, ਮੈਂ ਉਹਨਾਂ ਚੀਜ਼ਾਂ ਤੇ ਅਜੇ ਨਹੀਂ ਪੈਣਾ, ਇਸ ਤੋਂ ਬਾਅਦ ਆਪਾਂ ਵੇਖਾਂਗੇ। ਮਤਲਬ ਆਹ ਹਾਲਾਤ ਬਣੇ ਨੇ ਔਰ ਇਸ ਤਰੀਕੇ ਲੋਕ ਆਪਣਾ ਗੁਜ਼ਰ ਬਸਰ ਕਰਦੇ ਨੇ, ਮਤਲਬ ਜੂਝ ਰਹੇ ਨੇ, ਸਭ ਕੁਝ ਹੁੰਦਿਆਂ ਵੀ ਇੰਨੀ ਟੈਨਸ਼ਨ ਦਿਮਾਗ ਦੇ ਉੱਤੇ ਪਾ ਕੇ ਬਹਿ ਗਏ ਨੇ। ਔਰ ਉਹਦੇ ਨਾਲ ਜਦੋਂ ਅਸੀਂ ਬਾਹਰ ਗਏ, ਇੱਕ ਬਜ਼ੁਰਗ ਮਿਲੇ, ਉਹਨਾਂ ਤੇ ਦੋ ਇੰਚ ਦੇ ਦੋ ਦੋ ਇੰਚ ਦੇ ਜ਼ਖਮ ਸੀਗੇ ਲੱਤਾਂ ਦੇ ਉੱਤੇ, ਤੇ ਮੈਂ ਕਿਹਾ ਇਹ ਕਿਸ ਤਰ੍ਹਾਂ ਪਾਣੀ ਨਾ ਹੋਏ ਨੇ? ਕਹਿੰਦੇ ਨਹੀਂ, ਜਦੋਂ ਸਮਾਨ ਅਫੜਾ ਦਫੜੀ ਦੇ ਵਿੱਚ ਚੁੱਕ ਰਹੇ ਸੀ, ਇੱਕਦਮ ਜਦੋਂ ਪਾਣੀ ਆਇਆ ਤੇ ਮੇਰੀਆਂ ਲੱਤਾਂ ਦੋਵਾਂ ਦੇ ਉੱਤੇ ਉਹ ਮਤਲਬ ਗਾਡਰ ਕੇ ਸਰੀਏ ਵੱਜੇ ਨੇ ਤੇ ਲੱਤਾਂ ਬੁਰੀ ਤਰ੍ਹਾਂ ਦੇ ਨਾਲ ਉਹਦੇ ਜ਼ਖਮ ਨੇ। ਉਹਨਾਂ ਨੂੰ ਵੀ ਟੀਮ ਨੇ ਅੱਜ ਪੱਟੀ ਕੀਤੀ ਔਰ ਰੂਟੀਨ ਦੇ ਵਿੱਚ ਉੱਥੇ ਹੋਊਗੀ। ਜਿਹਨੂੰ ਜਿਹਨੂੰ ਵੀ ਕਿਸੇ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਨਾਉਂਸਮੈਂਟ ਕਰਾ ਦਿੱਤੀ ਹੈ ਕਿ ਜਿਸ ਕਿਸੇ ਨੂੰ ਵੀ ਮਤਲਬ ਇਹਨਾਂ ਦਿਨਾਂ ਦੇ ਵਿੱਚ ਉਹ ਦਵਾਈਆਂ ਲੈ ਕੇ ਆਏ ਨੇ ਸਾਰੀਆਂ, ਖਾਰਸ਼ ਦੀ ਹੈ, ਦੂਜਾ ਤੀਜਾ ਜੋ ਲੋਕਾਂ ਨੂੰ ਲੋੜੀਂਦਾ ਸਮਾਨ ਹੈ ਉਹ ਪੱਕਾ ਜਿਹੜਾ ਇੱਥੇ ਕੈਂਪ ਦੇ ਵਿੱਚ ਮੁਹੱਈਆ ਕਰਾਇਆ ਜਾਊਗਾ। ਇਹਦੇ ਨਾਲ ਨਾਲ ਜਿੰਨਾ ਕਿਸੇ ਨੂੰ ਤਰਪਾਲ ਚਾਹੀਦੀਆਂ ਸੀਗੀਆਂ, ਅੱਜ ਮੇਰੇ ਖਿਆਲ ਸੌ ਦੇ ਕਰੀਬ ਸਾਡੇ ਵੱਲੋਂ ਤਰਪਾਲ ਜਿਹੜੀ ਵੰਡੀ ਗਈ, ਕਿਉਂਕਿ ਕੱਲ੍ਹ ਦੀਆਂ ਸਾਨੂੰ ਨੋਟ ਅਜੇ ਘੱਟ ਕਰਾਈਆਂ ਸੀ, ਫਿਰ ਵੀ ਅਸੀਂ ਵੱਧ ਲੈ ਕੇ ਆਏ ਸੀ। ਅਸੀਂ ਲੋਕਾਂ ਨੂੰ ਇੱਕ ਬੇਨਤੀ ਕੀਤੀ ਕਿ ਇੱਕ ਦਿਨ ਪਹਿਲਾਂ ਨੋਟ ਕਰਾ ਦਿਆ ਕਰੋ, ਸ਼ਹਿਰੋਂ ਆਉਣੀਆਂ ਹੁੰਦੀਆਂ ਨੇ, ਇੱਥੋਂ ਮਿਲ ਨਹੀਂ ਸਕਦੀਆਂ, ਤੋ ਅਗਲੇ ਦਿਨ ਤੁਹਾਨੂੰ ਜਿਹੜੀਆਂ ਪੁੱਜਦੀਆਂ ਕਰ ਦਿਆ ਕਰਾਂਗੇ। ਅੱਜ ਵੀ ਜਿਨ੍ਹਾਂ ਜਿਨ੍ਹਾਂ ਲਿਖਾਈਆਂ, ਕੋਈ ਜਗਦੇਵ ਮੇਰੇ ਖਿਆਲ ਖੁਰਦ ਦਾ ਪਿੰਡ, ਉੱਥੋਂ ਵੀ ਉਹਨਾਂ ਦੱਸਿਆ ਕਿ ਸਾਨੂੰ ਕੱਲ੍ਹ ਚਾਹੀਦੀਆਂ ਨੇ, ਤੇ ਅਸੀਂ ਕੱਲ੍ਹ ਜਿਹਨੂੰ ਜਿਹਨੂੰ ਵੀ ਤਰਪਾਲ ਜਾਂ ਜੋ ਇਸ ਵੇਲੇ ਬਰਸਾਤਾਂ ਨੇ, ਕੋਠੇ ਚੋ ਰਹੇ ਨੇ, ਸਮਾਨ ਦਾ ਬੁਰਾ ਹਾਲ ਹੈ, ਉਹਨਾਂ ਨੂੰ ਪੁੱਜਦੀਆਂ ਕਰ ਦਾਂਗੇ। ਔਰ ਸਭ ਤੋਂ ਵੱਡੀ ਜਿਹੜੀ ਤਰਪਾਲ ਹੈ, ਡੀਜ਼ਲ ਜਿਹਨੂੰ ਜਿਹਨੂੰ ਚਾਹੀਦਾ ਸੀਗਾ, ਉਹ ਉਹ ਜਿਹੜਾ ਦਿੱਤਾ ਜਾ ਰਿਹਾ। ਕੱਲ੍ਹ ਤੋਂ ਇਹ ਸੇਵਾ ਨਿਭਾ ਰਹੇ ਆ। ਲੋਕਾਂ ਦੇ ਘਰਾਂ 'ਚ ਪਾਣੀ ਨਹੀਂ, ਜਨਰੇਟਰ 'ਚ ਜਿਹੜਾ ਡੀਜ਼ਲ ਭਰ ਕੇ ਟੈਂਕੀਆਂ ਜਿਹੜੀਆਂ ਲੋਕਾਂ ਦੀਆਂ ਭਰੀਆਂ ਜਾ ਰਹੀਆਂ ਨੇ, ਸੁੱਕਾ ਦੁੱਧ ਆ ਜਿਹੜਾ ਲੋਕਾਂ ਨੂੰ ਦਿੱਤਾ ਜਾ ਰਿਹਾ, ਲੰਗਰ ਇੱਥੇ ਪੱਕਾ ਚੱਲ ਰਿਹਾ ਵੀ ਮਤਲਬ ਉਹਦੇ ਵਿੱਚ ਪਰਮਾਤਮਾ ਨੇ ਨਾ ਕੋਈ ਕਮੀ ਛੱਡੀ ਆ। ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਓਟ ਆਸਰਾ ਉਹਦਾ ਲੈ ਕੇ ਚੱਲੇ, ਅਰਦਾਸ ਕਰਦੇ ਆ ਵੀ ਰੱਬਾ ਲੰਗਰ 'ਚ ਕੋਈ ਕਮੀ ਨਾ ਛੱਡਿਓ, ਕੋਈ ਰੋਟੀ ਤੋਂ ਭੁੱਖਾ ਨਹੀਂ ਰਹਿਣਾ ਚਾਹੀਦਾ। ਔਰ ਦੂਜੀ ਚੀਜ਼, ਡੰਗਰਾਂ ਵਾਸਤੇ ਤੂੜੀ ਜਿਹੜੀ ਆ ਰਹੀ ਸੀ, ਤੂੜੀ ਸੜਕਾਂ ਦੇ ਉੱਤੇ ਜਦੋਂ ਲੁਹਾਉਂਦੇ ਆ ਭਿੱਜ ਜਾਂਦੀ ਆ, ਖਰਾਬ ਆ। ਇੱਥੇ ਭਾਊ ਜੀ ਇੱਕ ਖੜੇ ਆ, ਤੁਹਾਡੀ ਪੈਂਤੀ ਟਰਾਲੀਆਂ ਕਿੰਨਾਂ ਦੀ ਖਰਾਬ ਹੋਈ ਸੀਗੀ? ਅੱਛਾ, ਮਤਲਬ ਜਿਹਦੀਆਂ ਆਪਣੀ ਪੈਂਤੀ ਟਰਾਲੀਆਂ ਮੀਂਹ ਨਾਲ ਖਰਾਬ ਹੋ ਗਈ, ਉਹ ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਕਈ ਲੋਕ ਇਹੋ ਜਿਹੇ ਵੀ ਕਹਿਣ 'ਚ ਵੀ ਸ਼ਰਮ ਮਹਿਸੂਸ ਕਰਦੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਯਾਰ ਇਹ ਸ਼ਰਮ ਨਹੀਂ ਗੀ ਕੋਈ, ਇਹ ਕੋਈ ਦਾਨ ਨਹੀਂ ਗਾ, ਸਾਥ ਹੈ ਇੱਕ ਦੂਜੇ ਦਾ। ਮੇਰੇ ਘਰ ਵੀ ਸਮਾਨ ਮੁੱਕ ਸਕਦਾ, ਮੈਂ ਗੁਆਂਢੀਆਂ ਤੋਂ ਮੰਗ ਸਕਦਾ ਵਾਂ, ਇਹਦੇ ਵਿੱਚ ਸ਼ਰਮ ਨਾ ਕੀਤੀ ਜਾਵੇ, ਆਪਾਂ ਕੋਈ ਡੰਗਰ ਥੋੜ੍ਹੀ ਭੁੱਖੇ ਮਾਰਨੇ ਨੇ। ਦੂਜੀ ਚੀਜ਼, ਮੈਂ ਧੰਨਵਾਦੀ ਹਾਂ ਜੇ ਕੱਲ੍ਹ ਸਾਨੂੰ ਸਮਾਨ ਆ ਜਾਂਦਾ। ਕੱਲ੍ਹ ਉਹਨਾਂ ਦਾ ਨਾਂ ਅਸੀਂ ਮਤਲਬ ਦੱਸਾਂਗੇ, ਅੱਜ ਮੈਂ ਦੱਸ ਰਿਹਾ ਕਿ ਉਹਨਾਂ ਸਾਨੂੰ ਕਿਹਾ ਕਿ ਜਦੋਂ ਅਸੀਂ ਉਹਨਾਂ ਸਾਡੀਆਂ ਵੀਡੀਓ ਸੁਣੀਆਂ ਨੇ, ਉਹਦੇ ਵਿੱਚ ਅਚਾਰ ਬਹੁਤ ਸਾਰਾ ਜਿਹੜਾ ਚਾਹੀਦਾ, ਫੀਡ ਚਾਹੀਦੀ ਆ, ਤੇ ਉਹਨਾਂ ਸਾਨੂੰ ਕਿਹਾ ਕਿ ਪੰਜ ਟਰੱਕ ਕੱਲ੍ਹ ਤੁਹਾਨੂੰ ਸ਼ਾਇਦ ਜੇ ਅਸੀਂ ਪੁੱਜਦੇ ਕਰ ਦਿਆਂਗੇ, ਜਿਹਦੇ ਵਿੱਚ ਫੀਡ ਦੇ ਟਰੱਕ ਨੇ, ਅਚਾਰ ਦੇ ਟਰੱਕ ਨੇ। ਔਰ ਸਾਡੇ ਵਿੱਚ ਮਤਲਬ ਇਹੋ ਜਿਹਾ ਨਹੀਂ, ਜਿਹਨੂੰ ਜਿਹਨੂੰ ਵੀ ਲੋੜ ਹੈ ਉਹ ਜੇ ਸਮਾਨ ਟਰੱਕ ਅੱਗੇ ਆ ਨਹੀਂ ਸਕਦੇ, ਜੇ ਪਿੱਛੇ ਵੀ ਲੱਥੂਗਾ ਤੇ ਟਰਾਲੀਆਂ ਦੇ ਵਿੱਚ ਅੱਗੇ ਲੈ ਆਂਦਾ ਜਾਊਗਾ। ਜਿਹਨੂੰ ਜਿਹਨੂੰ ਲੋੜ ਹੈ ਉਹ ਬੇਝਿਜਕ ਉਹਦੇ ਤੱਕ ਪਹੁੰਚਾਇਆ ਜਾਊਗਾ, ਨਹੀਂ ਤੇ ਉਹ ਗੁਰਦੁਆਰਾ ਸਾਹਿਬ ਅਪਰੋਚ ਕਰ ਲੇ। ਇਹ ਰਾਜਨ ਨੂੰ ਦੱਸ ਦਿਓ, ਰੋਬਿਨ ਨੂੰ ਦੱਸ ਦਿਓ, ਜਿਹਨੂੰ ਮਰਜ਼ੀ ਕਿਸੇ ਹੱਥ ਵੀ ਸੁਨੇਹਾ ਭੇਜ ਦਿਓ ਵੀ ਤੁਹਾਨੂੰ ਉਹ ਸਮਾਨ ਤੁਹਾਡੇ ਲਈ ਜਿਹੜਾ ਉਹ ਰੱਖਿਆ ਜਾਊਗਾ। ਕੋਸ਼ਿਸ਼ ਕਰਾਂਗੇ ਵੀ ਉਹ ਪੁੱਜਦਾ ਕੀਤਾ ਜਾਵੇ। ਔਰ ਦੂਜੀ ਚੀਜ਼, ਸਮਾਨ ਤੋਂ ਹੀ ਸਾਨੂੰ ਲਿਖਾ ਦਿਓ, ਅਸੀਂ ਉਹ ਪੁੱਜਦਾ ਜ਼ਰੂਰ ਕਰਾਂਗੇ। ਔਰ ਲੋਕਾਂ ਦੇ ਘਰਾਂ ਦੇ ਵਿੱਚ ਇਹ ਲੰਗਰ ਪਹੁੰਚਾ ਕੇ ਆਏ ਨੇ, ਕੀ ਹਾਲਾਤ ਕੀ ਨੇ ਅੱਗੇ ਗਾੜੀ?
ਭਾਜੀ ਹਾਲਾਤ ਤੇ ਇੰਨੇ ਜ਼ਿਆਦਾ ਖਰਾਬ ਆ ਕਿ ਲੋਕਾਂ ਦੀਆਂ ਫਸਲਾਂ ਜਿਹੜੀਆਂ ਉੱਕੀਆਂ ਮਰ ਚੁੱਕੀਆਂ, ਜਿਨ੍ਹਾਂ ਨੂੰ ਮਤਲਬ ਕਿ ਗਾਂਹ ਪੈਦਾ ਹੋ ਹੀ ਨਹੀਂ ਸਕਦੀਆਂ। ਕਣਕ ਤੋਂ ਵੀ ਤੁਸੀਂ ਆਸ ਲਾ ਦਿਓ ਵੀ ਕਣਕ ਵੀ ਉੱਗ ਜੂਗੀ ਉੱਥੇ।
ਦੂਜੀ ਚੀਜ਼, ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਲੰਗਰ ਜਿਹੜਾ ਬਹੁਤ ਸਾਰਾ ਰਸਦ ਜਿਹੜੀ ਆ, ਬਿਸਕੁਟ ਹੈ, ਬੱਚਿਆਂ ਨੂੰ ਅਸੀਂ ਵੀ ਇੱਥੇ ਚੱਪਲਾਂ ਵੀ ਅੱਜ ਦਿੱਤੀਆਂ ਨੇ, ਵਰਤਾਇਆ ਜਾ ਰਿਹਾ ਵਾ। ਕਈ ਲੋਕ ਮੈਂ ਬੜਾ ਕੁਝ ਵੇਖਣ ਚਾਹੁੰਦਾ ਸੋਸ਼ਲ ਮੀਡੀਆ ਦੇ ਉੱਤੇ, ਅੱਜ ਕੱਲ੍ਹ ਤੇ ਧਿਆਨ ਹੀ ਨਹੀਂ ਨਾ ਜਾਣ ਡਿਆ, ਮਤਲਬ ਆਪਣੇ ਹੀ ਕੰਮ ਦੇ ਵਿੱਚ ਇੰਨੇ ਜ਼ਿਆਦਾ ਰੁੱਝੇ ਆ, ਪਰ ਸੁਣਨ ਚਾਹੁੰਦਾ ਵੀ ਲੋਕੀ ਚਾਰ ਚਾਰ ਵਾਰੀ ਲੈ ਰਹੇ ਆ, ਦੋ ਦੋ ਵਾਰੀ ਲੈ ਰਹੇ ਆ, ਕਿਸੇ ਨੂੰ ਉਹ ਬੁਰਾ ਲੱਗਦਾ ਹੋਊਗਾ। ਮੈਂ ਕੋਵਿਡ 'ਚ ਵੀ ਕੰਮ ਕੀਤਾ ਸੀਗਾ, ਜੇ ਕੋਈ ਦੋ ਵਾਰੀ ਦੀ ਥਾਂ ਤੇ ਚਾਰ ਵਾਰੀ ਵੀ ਆਪਣੇ ਘਰ ਇਕੱਠਾ ਕਰ ਲੈਂਦਾ ਤੇ ਫਿਰ ਕੀ ਯਾਰ ਇਹ ਸੋਨਾ ਵਾ ਕੋਈ? ਮਤਲਬ ਅਗਲੇ ਨੂੰ ਇਹ ਲੱਗਦਾ ਵੀ ਮੁੜ ਕੇ ਮਿਲਣਾ ਕਿ ਨਹੀਂ ਮਿਲਣਾ, ਉਹ ਇਸ ਆਸ ਦੇ ਵਿੱਚ ਇਕੱਠਾ ਕਰ ਲੈਂਦਾ। ਕੋਈ ਮਾੜੇ ਘਰਾਂ ਦੇ ਲੋਕ ਜੇ ਇਕੱਠਾ ਵੀ ਕਰ ਲੈਂਦੇ ਆ ਤੇ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਔਰ ਦੂਜੀ ਚੀਜ਼, ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵਾਂ ਕਿ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ, ਸਾਡੇ ਵਿੱਚ ਵੀ ਅੱਜ ਆ ਗਈਆਂ ਵੀ ਮੈਨੂੰ ਇਹ ਲੱਗਾ ਵੀ ਪਿੰਡ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਇੱਕ ਗਰੁੱਪ ਨੂੰ ਪੁੱਛਿਆ ਜਾ ਰਿਹਾ, ਕੋਈ ਦੂਜੇ ਨੂੰ ਨਹੀਂ। ਮੇਰੀ ਇੱਕ ਬੇਨਤੀ ਆ, ਜਿੱਥੇ ਜਿੱਥੇ ਵੀ ਸੋਸ਼ਲ ਵਰਕਰ ਲੱਗੇ ਆ, ਜਿੱਥੇ ਜਿੱਥੇ ਵੀ ਕੋਈ ਕਰਦੇ ਆ, ਤੁਹਾਡੇ ਆਪਸੀ ਗਿਲੇ ਸ਼ਿਕਵੇ ਲੱਖਾਂ ਹੋਣਗੇ, ਪਰ ਜਿਹੜਾ ਬੰਦਾ ਕੋਈ ਸੇਵਾ ਕਰ ਰਿਹਾ ਤੁਹਾਡਾ ਸਿੱਧਾ ਮੈਸੇਜ ਉਹਨੂੰ ਜਾਣਾ ਚਾਹੀਦਾ। ਜੇ ਉਹ ਕੋਈ ਵਿਤਕਰਾ ਕਰੇ ਤੇ ਫਿਰ ਉਹਦੇ ਨਾਲ ਕੋਈ ਮਤਲਬ ਕਿੰਤੂ ਪਰੰਤੂ ਕਰਨਾ ਚਾਹੀਦਾ ਵਾ, ਸਿੱਧੇ ਆਪਣੇ ਮਨ ਦੇ ਵਿੱਚ ਕਿਆਫੇ ਨਹੀਂ ਲਾ ਲੈਣੇ ਚਾਹੀਦੇ। ਔਰ ਦੂਜੀ ਚੀਜ਼, ਮੈਂ ਬਹੁਤ ਸਾਰੇ ਜਿੰਨੇ ਪੱਤਰਕਾਰ ਭਰਾ ਕੇ ਇੰਟਰਵਿਊ ਕਰਨ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੱਕ ਇਹ ਸਾਰਾ ਮਾਹੌਲ ਠੀਕ ਨਹੀਂ ਹੁੰਦਾ, ਜਦੋਂ ਤੱਕ ਪਾਣੀ ਲੱਥ ਨਹੀਂ ਜਾਂਦਾ, ਜਦੋਂ ਤੱਕ ਲੋਕ ਆਪਣੇ ਘਰਾਂ ਦੇ ਵਿੱਚ ਨਹੀਂ ਬਹਿ ਜਾਂਦੇ, ਮੇਰੀ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਮੈਨੂੰ ਕਿਸੇ ਵੀ ਪਾਰਟੀ ਦੇ ਬਾਰੇ ਕੋਈ ਸਰਕਾਰ ਆ, ਚਾਹੇ ਕੋਈ ਅਕਾਲੀ ਦਲ ਆ, ਚਾਹੇ ਕੋਈ ਝਾੜੂ ਵਾਲੇ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਮੇਰੇ ਕੋਲ ਉਹਨਾਂ ਦੇ ਬਾਰੇ ਕੋਈ ਕਿੰਤੂ ਪਰੰਤੂ ਨਾ ਕਰਾਇਆ ਜਾਵੇ, ਕਿਉਂਕਿ ਜਿਹੜੇ ਸਾਡੇ ਨਾਲ ਤੁਰੇ ਫਿਰਦੇ ਨੇ, ਹੋ ਸਕਦਾ ਇਹਨਾਂ 'ਚ ਕੋਈ ਝਾੜੂ ਵਾਲਾ ਹੋਵੇ, ਇਹਨਾਂ 'ਚ ਕੋਈ ਅਕਾਲੀ ਹੋਵੇ, ਇਹਨਾਂ 'ਚ ਕੋਈ ਭਾਜਪਾ ਵਾਲਾ ਹੋਵੇ, ਇਹਨਾਂ 'ਚ ਕੋਈ ਕਾਂਗਰਸੀ ਹੋਵੇ। ਹਰ ਬੰਦਾ ਸੇਵਾ ਸਮਝ ਕੇ ਨਿਭਾ ਰਿਹਾ, ਇੱਕ ਦੂਜੇ ਦਾ ਸਾਥ ਦੇ ਰਿਹਾ ਵਾ। ਇਹਨਾਂ ਦਿਨਾਂ ਦੇ ਵਿੱਚ ਮੇਰਾ ਕਿਸੇ ਨਾਲ ਕੋਈ ਵਿਤਕਰਾ ਨਹੀਂ। ਮੇਰੇ ਲਈ ਸੁਖਬੀਰ ਬਾਦਲ ਵੀ ਜਿੰਦਾਬਾਦ ਆ, ਮੇਰੇ ਲਈ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਜਿੰਦਾਬਾਦ ਆ, ਮੇਰੇ ਲਈ ਸੁਨੀਲ ਜਾਖੜ ਤੇ ਮੋਦੀ ਵੀ ਜਿੰਦਾਬਾਦ ਆ ਤੇ ਭਗਵੰਤ ਮਾਨ ਵੀ ਜਿੰਦਾਬਾਦ ਆ। ਵੀ ਜਿਹੜੇ ਬੰਦੇ ਕੰਮ ਕਰ ਰਹੇ, ਸਾਨੂੰ ਕੀ ਪਤਾ ਵੀ ਉਹਨਾਂ ਦੇ ਵਿੱਚ ਕੌਣ ਨੇ, ਉਹ ਕੰਮ ਤੇ ਲੋਕਾਂ ਲਈ ਕਰ ਰਹੇ ਆ ਨਾ। ਸੋ ਮਾਹੌਲ ਸੁਖਾਵਾਂ ਹੋਣ ਤੋਂ ਬਾਅਦ ਇਹਨਾਂ ਨੂੰ ਸਵਾਲ ਜ਼ਰੂਰ ਕੀਤੇ ਜਾਣਗੇ, ਕਿੱਥੇ ਕਿੱਥੇ ਕਿਹਦੀਆਂ ਕੁਤਾਹੀਆਂ ਨੇ। ਅੱਜ ਐਡੀ ਵੱਡੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਕਿ ਡਰੇਨਾਂ ਦੀ ਸਫਾਈ ਨਹੀਂ ਕੀਤੀ ਗਈ, ਨਹਿਰਾਂ ਦੀ ਸਫਾਈ ਨਹੀਂ ਕੀਤੀ ਗਈ, ਐਨੇ ਐਨੇ ਫੰਡ ਆਏ ਸੀਗੇ ਔਰ ਉਹਦੀ ਜਿੱਥੇ ਦੁਰਵਰਤੋਂ ਹੋਈ ਆ, ਉਹ ਸਵਾਲ ਜਵਾਬ ਇਸ ਤੋਂ ਬਾਅਦ ਜ਼ਰੂਰ ਕੀਤੇ ਜਾਣਗੇ। ਅੱਜ ਸਾਡੇ ਉਹ ਲੁਧਿਆਣੇ ਤੋਂ ਇੱਕ ਐਮਪੀ ਨੇ, ਮੰਤਰੀ ਨੇ, ਰਵਨੀਤ ਬਿੱਟੂ, ਉਹਨਾਂ ਨੂੰ ਮੈਂ ਸਵੇਰੇ ਸੋਸ਼ਲ ਮੀਡੀਆ ਤੇ ਪੜ੍ਹਦਾ ਸੀਗਾ। ਉਹ ਕੀ ਕਹਿ ਰਹੇ ਨੇ, ਜੇ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਹੁੰਦਾ ਤੇ ਪੰਜਾਬ ਦੇ ਹਾਲਾਤ ਨਾ ਹੁੰਦੇ। ਇਹ ਹਾਲਾਤ ਤੇ ਅਸੀਂ ਦਸ ਦਿਨ ਝੱਲਣੇ ਨੇ ਤੇ ਪਾਣੀ ਦੇ ਕੇ ਤੇ ਅਸੀਂ ਮਰ ਜਾਣਾ। ਸਾਡੀ ਵੱਲੋਂ ਸਾਲ 'ਚ ਦਾ ਹਰਿਆਣਾ ਜੇ ਪਾਣੀ ਦੀ ਬੂੰਦ ਨਹੀਂ ਦੇਣ ਦਿੰਦੇ, ਤੈਨੂੰ ਦੱਸ ਦਈਏ। ਇਹ ਸਾਡੇ ਨਾਲ ਸਾਜ਼ਿਸ਼ਾਂ ਨਾ ਕਰੋ ਵੀ ਪਾਣੀ ਛੱਡਿਆ ਹੀ ਇਸ ਕਰਕੇ ਗਿਆ, ਲੋਕਾਂ ਨੂੰ ਲੱਗੇ ਪਾਣੀ ਵਾਧੂ ਹੈ ਤੇ ਪਾਣੀ ਬਾਹਰ ਦੇ ਦਿੱਤਾ ਜਾਵੇ। ਸਾਡੇ ਨਾਲ ਤੇ ਹੋਈ ਇਹੋ ਕੋ ਰਿਹਾ। ਮੈਂ ਫਿਰ ਕਹਿਣਾ, ਇਹਦੇ ਉੱਤੇ ਅਜੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਇਹਨਾਂ ਸਾਰੀਆਂ ਸਾਜ਼ਿਸ਼ਾਂ ਦੇ ਜਿਹੜੇ ਖੁਲਾਸੇ ਨੇ, ਇਸ ਤੋਂ ਬਾਅਦ ਜਦੋਂ ਇਹ ਮਾਹੌਲ ਸੁਖਾਵਾਂ ਹੋ ਜਾਊਗਾ, ਲੋਕ ਘਰੋਂ ਘਰੀ ਬਹਿ ਜਾਣਗੇ, ਉਸ ਤੋਂ ਬਾਅਦ ਇਹਨਾਂ ਦੇ ਉੱਤੇ ਆਪਾਂ ਚਰਚਾ ਜ਼ਰੂਰ ਕਰਾਂਗੇ। ਸੋ ਸਾਰਿਆਂ ਦਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੇਰੀ ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਆ ਕਿ ਕਿਸੇ ਨੂੰ ਕੋਈ ਮੈਡੀਕਲ ਦੀ ਲੋੜ ਹੈ, ਕਿਸੇ ਨੂੰ ਕੋਈ ਦੁੱਧ ਦੀ ਲੋੜ ਹੈ, ਕਿਸੇ ਨੂੰ ਕੋਈ ਲੰਗਰ ਦੀ ਲੋੜ ਹੈ, ਕਿਸੇ ਨੂੰ ਕੋਈ ਆਟੇ ਦੀ ਲੋੜ ਹੈ, ਤੇ ਇਹ ਨਾ ਸਮਝੋ ਕੋਈ ਮੰਗਣ ਵਾਲੀ ਗੱਲ ਹੈ, ਇੱਕ ਦੂਜੇ ਦੇ ਸਾਥ ਵਾਲੀ ਗੱਲ ਹੈ। ਬਿਨਾਂ ਝਿਜਕ ਜਿਹੜਾ ਦੱਸਿਆ ਜਾਵੇ ਔਰ ਉਹਦੇ ਤੱਕ ਪੁੱਜਦਾ ਕੀਤਾ ਜਾਵੇ ਟੀਮ ਵੱਲੋਂ। ਔਰ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਇਹ ਅਸੀਂ ਬੋਲਦੇ ਜਾਂ ਮਤਲਬ ਕਈ ਲੋਕਾਂ ਨੂੰ ਲੱਗਦਾ ਵੀਡੀਓਜ਼ ਬਣਦੀਆਂ ਨੇ, ਇਹਦੇ ਨਾਲ ਇਹ ਆ ਕਿ ਸਾਡੀ ਵੇਖ ਕੇ ਕਈ ਲੋਕ ਰੀਸ ਕਰਨ ਲੱਗ ਪਏ। ਜੇ ਆਪਾਂ ਇਹ ਵੀ ਨਾ ਕਰੀਏ, ਲੋਕਾਂ ਤੱਕ ਮੈਸੇਜ ਹੀ ਨਾ ਜਾਵੇ, ਲੋਕਾਂ ਨੂੰ ਦੱਸਿਆ ਹੀ ਨਾ ਜਾਵੇ। ਅੱਜ ਕਿੰਨੇ ਲੋਕ ਇਹ ਸਾਰੇ ਕੁਝ ਵੇਖ ਕੇ ਹੀ ਆਏ ਆ ਨਾ ਵੀ ਕਿੰਨਾ ਕੰਮ ਚੱਲ ਰਿਹਾ। ਅਸੀਂ ਤਰਪਾਲਾਂ ਹਰ ਬੰਦਾ ਕੋਈ ਤਿਲ ਫੁੱਲ ਜਾਂ ਵੱਡਾ ਕੋ ਭੇਂਟ ਕਰ ਰਿਹਾ ਤੇ ਸਾਰਾ ਕੁਝ ਵੇਖ ਕੇ ਹੀ ਕਰ ਰਿਹਾ ਨਾ। ਸੋ ਮਤਲਬ ਅਸੀਂ ਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਰੇ ਬੰਦੇ ਆਪਣੀ ਜ਼ਿੰਮੇਵਾਰੀ ਸਮਝੋ, ਕੰਮ ਇਸ ਤਰੀਕੇ ਵੀ ਹੋ ਸਕਦਾ ਵਾ। ਸੋ ਸਾਰਿਆਂ ਦਾ ਧੰਨਵਾਦ। ਕੋਈ ਗਿਲਾ ਸ਼ਿਕਵਾ, ਕੋਈ ਕੋ ਮਤਲਬ ਗੁਸਤਾਖੀ ਰਹਿ ਜਾਵੇ ਤੁਹਾਡੇ ਨਾਲ ਅਖੀਰ ਤੱਕ, ਤੇ ਮੈਂ ਤੁਹਾਡੇ ਚਰਨਾਂ ਚੋਂ ਮਾਫੀ ਮੰਗਦਾ ਵਾਂ। ਜਿੰਨਾ ਚਿਰ ਡਿਊਟੀ ਹੈ, ਲਾਗੇ ਲਾਗੇ ਦੇ ਜਿੰਨੇ ਪਿੰਡ ਨੇ, ਅਸੀਂ ਆਪਦੀ ਡਿਊਟੀ ਨਿਭਾਉਂਦੇ ਰਵਾਂਗੇ। ਔਰ ਜਦੋਂ ਇਹ ਪਾਣੀ ਮੁੱਕ ਜਾਂਦਾ, ਜਦੋਂ ਇਹ ਸੁੱਕ ਜਾਂਦਾ, ਉਸ ਤੋਂ ਬਾਅਦਾਂ ਵੀ ਲੀਹ ਤੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੇਰਾ ਆਪਣਾ ਤਰੀਕਾ, ਮੈਂ ਨਹੀਂ ਕਹਿੰਦਾ ਕਿ ਜੇ ਸਾਡੇ ਕੋਲ ਕੋਈ ਮਤਲਬ ਤੋੜਾ ਇੱਕ ਦਸ ਕਿਲੋ ਦਾ ਆਟੇ ਦਾ ਵਾ ਤੇ ਜੇ ਦਸ ਘਰ ਆ ਤੇ ਉਹਦੇ ਵਿੱਚ ਮਤਲਬ ਪਾਈਆ ਪਾਈਆ ਵੰਡਦੇ ਫਿਰਾਂਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਘਰ ਫੜ ਲਿਆ ਜਾਵੇ, ਉਹਦਾ ਪੂਰਾ ਜਿਹੜਾ ਉਹ ਘਰ ਕਰ ਦਿੱਤਾ ਜਾਵੇ, ਉਹਦਾ ਗੁਜ਼ਰ ਬਸਰ ਜਿਹੜਾ ਚੰਗਾ, ਮਤਲਬ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਵੰਡਣ ਨਾਲ ਤੇ ਕਿਸੇ ਦਾ ਸਰਦਾ ਵੀ ਨਹੀਂ ਨਾ। ਇਸ ਤੋਂ ਬਾਅਦ ਵੀ ਜਿਹੜੇ ਘਰਾਂ ਦੇ ਵਿੱਚ ਕਈਆਂ ਬੱਚਿਆਂ ਦੇ ਮਤਲਬ ਕਿਤਾਬਾਂ ਹੀ ਰੁੜ ਗਈਆਂ ਹੋਣੀਆਂ, ਗਿੱਲੀਆਂ ਹੋ ਗਈਆਂ ਹੋਣੀਆਂ, ਸਾਡੇ ਹੱਥ 'ਚ ਕਿਤਾਬਾਂ ਜਿਹੜੀਆਂ ਸਿੱਲੀਆਂ ਹੋ ਗਈਆਂ ਵਾ, ਟੀਵੀ ਖਰਾਬ ਹੋ ਗਏ ਹੋਣਗੇ, ਬੈੱਡ ਖਰਾਬ ਹੋ ਗਏ ਹੋਣਗੇ, ਬਿਸਤਰੇ ਖਰਾਬ ਹੋ ਗਏ ਹੋਣਗੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਬਾਅਦ ਵੀ ਇੱਕ ਮੁਹਿੰਮ ਚੱਲਦੀ ਰਹੇ, ਲੋਕਾਂ ਦਾ ਸਮਾਨ ਉਹਨਾਂ ਤੱਕ ਪੁੱਜਦਾ ਕੀਤਾ ਜਾਵੇ। ਔਰ ਦੂਜੀ ਚੀਜ਼, ਚੰਗੇ ਭਲੇ ਘਰਾਂ ਦੇ ਲੋਕ ਜੇ, ਮੈਂ ਕੋਸ਼ਿਸ਼ ਅਸੀਂ ਇਹੋ ਕਰਾਂਗੇ ਵੀ ਜਿੱਥੇ ਕਿਤੇ ਵੀ ਦੇਣਾ ਹੋਇਆ ਕੋਈ ਨਵਾਂ ਸਮਾਨ ਦੇਣ ਦੀ ਕੋਸ਼ਿਸ਼ ਕਰਾਂਗੇ, ਕੋਈ ਵਰਤੋਂ ਵਾਲਾ ਸਮਾਨ ਨਹੀਂ ਦਿੱਤਾ ਜਾਊਗਾ। ਭਾਵੇਂ ਇੱਕ ਘਰ ਹੀ ਫੜੀਏ ਤੇ ਭਾਵੇਂ ਗੁਰੂ ਮਹਾਰਾਜ ਹਜ਼ਾਰ ਘਰ ਦਾ ਕਰਾ ਲੈਣ, ਉਹ ਇਹਨਾਂ ਦੀ ਮਰਜ਼ੀ ਹੈ, ਇਹਨਾਂ ਦੀ ਮਰਜ਼ੀ ਤੋਂ ਬਗੈਰ ਤੇ ਪੱਤਾ ਵੀ ਨਹੀਂ ਹਿੱਲਣਾ। ਸੋ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਬਾਅਦ ਵੀ ਜਿਹੜਾ ਨੁਕਸਾਨ ਆ, ਘਰਾਂ ਦੇ ਸਮਾਨ ਦੇ ਵਿੱਚ ਬਹੁਤ ਨੁਕਸਾਨ ਆ, ਉਹਦੀ ਵੀ ਜਿਹੜੀ ਆ ਮਤਲਬ ਲੋਕਾਂ ਦੇ ਗੁਜ਼ਰ ਬਸਰ ਲਈ ਜਿਹੜਾ ਉਹ ਸਮਾਨ ਉਹ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਧੰਨਵਾਦ।